all2news channel ਦੇ ਵਿੱਚ ਤੁਹਾਡਾ ਸਵਾਗਤ। ਸਾਨੂੰ ਤੁਹਾਡੇ ਤੋਂ ਭਰਪੂਰ ਪਿਆਰ ਮਿਲ ਰਿਹਾ ਹੈ। ਇਸ ਪਿਆਰ ਕਰਕੇ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਨੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਹੁਣ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। Aam Aadmi Party ਦੀ sunami ਐਸੀ ਚੱਲ ਰਹੀ ਹੈ ਕਿ ਚਾਰ ਮੁੱਖ ਮੰਤਰੀਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ, ਜਿਨ੍ਹਾਂ ਚੋਂ ਤਿੰਨ ਤਾਂ ਕਾਂਗਰਸ ਨਾਲ ਹੀ ਸੰਬੰਧਿਤ ਨੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜਨਮਦਾਤਾ ਮੰਨੇ ਜਾਂਦੇ ਨੇ। ਪੰਜਾਬ ਦੀਆਂ ਚੋਣਾਂ ਵਿੱਚ Aam Aadmi Party ਨੇ ਪੰਜਾਬ ਦੇ ਵੱਡੇ ਵੱਡੇ ਚਿਹਰੇ ਹਰਾ ਦਿੱਤੇ ਨੇ। ਪੰਜ ਵਾਰ ਦੇ ਮੁੱਖ ਮੰਤਰੀ ਤੇ 94 ਵਰੇ ਦੇ Parkash Singh Badal ਸਿਆਸਤ ਦੇ ਬਾਬਾ ਬੋਹੜ ਮੰਨੇ ਜਾਂਦੇ ਹਨ। ਸਭ ਤੋਂ ਵੱਡੀ ਉਮਰ ਦੇ ਲੰਬੀ ਤੋਂ ਉਮੀਦਵਾਰ ਇਹ ਸੀਟ ਲੰਮੇ ਸਮੇਂ ਤੋਂ ਜਿੱਤ ਰਹੇ ਸਨ। Aam Aadmi Party ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਬਾਦਲ ਨੂੰ 11,396 ਵੋਟਾਂ ਨਾਲ ਹਰਾ ਦਿੱਤਾ। Parkash Singh Badal ਸਾਲ 1970, 1971 ਤੇ ਫਿਰ 1977 ਤੋਂ ਲੈ ਕੇ 1980 ਤੱਕ, 1997 ਤੋਂ ਲੈ ਕੇ 2002 ਤੱਕ, 2007 ਤੋਂ ਲੈ ਕੇ 2012 ਤੱਕ ਅਤੇ 2012 ਤੋਂ ਲੈ ਕੇ 2017 ਤੱਕ ਮੁੱਖ ਮੰਤਰੀ ਰਹੇ ਨੇ। ਗੱਲ ਕਰਨੇ ਆ ਕਾਂਗਰਸੀ ਰਜਿੰਦਰ ਕੌਰ Bhathal ਉਹਨਾਂ ਦੀ, ਜੋ ਕਿ 1996 ਤੋਂ ਲੈ ਕੇ 1997 ਤੱਕ ਮੁੱਖ ਮੰਤਰੀ ਦਾ ਅਹੁਦਾ ਸੰਭਾਲਣ ਵਾਲੇ ਇੱਕੋ ਇੱਕ ਮਹਿਲਾ ਮੁੱਖ ਮੰਤਰੀ ਸਨ। ਇਸ ਵਾਰ Aam Aadmi Party ਦੇ ਦਵਿੰਦਰ ਸਿੰਘ ਗੋਇਲ ਨੇ Bhathal ਨੂੰ ਹਰਾਇਆ ਤੇ Bhathal ਤੀਜੀ ਜਗ੍ਹਾ ਦੇ ਉੱਤੇ ਰਹੇ। ਤੀਸਰੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਛੱਡ ਕੇ ਆਪਣੀ ਨਵੀਂ ਪਾਰਟੀ ਪੰਜਾਬ ਲੋਕ ਕਾਂਗਰਸ ਬਣਾਈ ਸੀ, ਉਹਨਾਂ ਨੂੰ ਵੀ 19,873 ਵੋਟਾਂ ਤੋਂ ਹਾਰ ਦਾ ਮੂੰਹ ਦੇਖਣਾ ਪਿਆ। 79 ਵਰੇ ਦੇ ਕੈਪਟਨ ਅਮਰਿੰਦਰ ਸਿੰਘ ਆਪਣੇ ਜੱਦੀ ਇਲਾਕੇ ਪਟਿਆਲਾ ਸ਼ਹਿਰੀ ਤੋਂ Aam Aadmi Party ਦੇ ਨੌਜਵਾਨ ਉਮੀਦਵਾਰ ਅਜੀਤਪਾਲ ਸਿੰਘ ਕੋਹਲੀ ਤੋਂ ਹਾਰ ਗਏ। ਕੈਪਟਨ ਪਹਿਲਾਂ ਸਾਲ 2002 ਤੋਂ 2007 ਤੱਕ ਮੁੱਖ ਮੰਤਰੀ ਰਹੇ ਸਨ ਤੇ ਫਿਰ ਦੁਬਾਰਾ 2017 ਵਿੱਚ ਮੁੱਖ ਮੰਤਰੀ ਕਾਂਗਰਸ ਵੱਲੋਂ ਬਣਾਏ ਗਏ ਸਨ ਤੇ ਉਹਨਾਂ ਨੂੰ ਕਾਂਗਰਸ ਨੇ 2021 ਦੇ ਵਿੱਚ ਮੁੱਖ ਮੰਤਰੀ ਅਹੁਦੇ ਤੋਂ ਹਟਾ ਦਿੱਤਾ ਸੀ। ਹੁਣ ਗੱਲ ਕਰਨੇ ਆ ਕਾਂਗਰਸ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਜਿਨ੍ਹਾਂ ਨੂੰ 3 ਮਹੀਨੇ ਪਹਿਲਾਂ ਹੀ ਮੁੱਖ ਮੰਤਰੀ ਬਣਾਇਆ ਗਿਆ ਸੀ ਤੇ ਇਸ ਵਾਰੀ ਫੇਰ ਉਹ ਦੋ ਜਗ੍ਹਾ ਤੋਂ ਚੋਣ ਮੈਦਾਨ ਦੇ ਵਿੱਚ ਸਨ। ਚੋਣ ਨਤੀਜੇ ਆਉਣ ਤੋਂ ਬਾਅਦ ਚੰਨੀ ਭਦੌੜ ਤੋਂ ਹਾਰੇ, ਫਿਰ ਚਮਕੌਰ ਤੋਂ ਵੀ ਹਾਰ ਦਾ ਮੂੰਹ ਉਹਨਾਂ ਨੂੰ ਦੇਖਣਾ ਪਿਆ। ਭਦੌੜ ਵਿਧਾਨ ਸਭਾ ਹਲਕੇ ਤੋਂ ਉਹਨਾਂ ਨੂੰ ਇੱਕ ਮਜ਼ਦੂਰ ਤੇ Aam Aadmi Party ਦੇ ਉਮੀਦਵਾਰ ਲਾਭ ਸਿੰਘ ਉਰੀਕੇ ਨੇ ਹਰਾਇਆ। ਹਲਕਾ ਚਮਕੌਰ ਤੋਂ ਉਹਨਾਂ ਦੇ ਹੀ ਨਾਮ ਵਾਲੇ ਵਿਅਕਤੀ Aam Aadmi Party ਦੇ ਉਮੀਦਵਾਰ ਚਰਨਜੀਤ ਸਿੰਘ ਨੇ ਹਰਾਇਆ। ਚਾਰ ਚਾਰ ਸਾਬਕਾ ਮੁੱਖ ਮੰਤਰੀਆਂ ਦਾ ਇੱਕ ਵਾਰੀ ਹਾਰ ਜਾਣਾ ਬਹੁਤ ਮਹੱਤਤਾ ਰੱਖਦਾ ਹੈ ਤੇ ਇਹਦੀ ਚਰਚਾ ਹਰ ਇੱਕ ਪੰਜਾਬ ਦਾ ਵੋਟਰ ਕਰ ਰਿਹਾ ਹੈ।